ਇਸ ਸਮੇਂ ਆਪ ਜੀ ਦੇ ਪਾਵਨ ਚਰਨ ਕਮਲਾਂ ਪਾਸ ਜੁੜ ਬੈਠ ਕੇ ਬੱਚਿਆਂ ਵੱਲੋਂ ਕਵੀਸ਼ਰੀ ਗੁਰ ਇਤਿਹਾਸ ਵਾਰਾਂ ਗਾਇਨ ਕੀਤੀਆਂ ਗਈਆਂ, ਗੁਰਬਾਣੀ ਦਾ ਸ਼ਬਦ ਗਾਇਨ ਕਰਕੇ ਆਨੰਦ ਸਾਹਿਬ ਜੀ ਦੇ ਪਾਠ ਹੋਏ। ਸਤਿਗੁਰ ਪਾਤਸ਼ਾਹ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਜੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ The Vision Punjab. The Vision Punjab ਦੇਖਦੇ ਦਰਸ਼ਕਾਂ ਨੂੰ ਪਹਿਲਾਂ ਤਾਂ ਖਾਲਸਾ ਸਾਜਨਾ ਦਿਵਸ ਦੀਆਂ ਬਹੁਤ ਹੀ ਬਹੁਤ ਮੁਬਾਰਕਾਂ। ਅੱਜ ਜੋ ਖਾਲਸਾ ਸਾਜਨਾ ਦਿਵਸ ਅਤੇ ਵਿਸਾਖੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਤੇ ਪਿੰਡ ਜਲਾਲਦੀਵਾਲ ਵਿਖੇ ਇੱਥੇ ਦੇ ਜੋ ਵੱਡੇ ਗੁਰਦੁਆਰਾ ਸਾਹਿਬ ਜਾਂ ਕਹਿ ਸਕਦੇ ਹਾਂ ਅੰਦਰਲਾ ਗੁਰਦੁਆਰਾ ਸਾਹਿਬ ਵਿਖੇ ਇੱਕ ਉਪਰਾਲਾ ਕੀਤਾ ਜਾਂਦਾ ਹੈ। ਹਰ ਵਿਸਾਖੀ ਦੇ ਤਿਉਹਾਰ ਤੇ ਬੱਚਿਆਂ ਵੱਲੋਂ ਜੋ ਪਾਰਟੀਸਪੇਟ ਕੀਤਾ ਜਾਂਦਾ ਹੈਗਾ ਜਾਂ ਕਹਿ ਸਕਦੇ ਹਾਂ ਵੀ ਬੜੇ ਉਤਸ਼ਾਹ ਦੇ ਨਾਲ ਗੁਰਸਿੱਖੀ ਦੇ ਨਾਲ ਉਹ ਜੁੜਦੇ ਨੇ ਤੇ ਗੁਰਸਿੱਖੀ ਦੇ ਜੋ ਗੁਰਮਤਿ ਦੇ ਹੀ ਇੱਥੇ ਜੋ ਟੈਸਟ ਲਏ ਜਾਂਦੇ ਆ ਜਾਂ ਪ੍ਰੀਖਿਆਵਾਂ ਹੁੰਦੀਆਂ ਨੇ, ਇੱਕ ਪ੍ਰਤੀਯੋਗਿਤਾ ਕੀਤੀ ਜਾਂਦੀ ਆ ਬੱਚਿਆਂ ਤੋਂ, ਜੋ ਉਹਨਾਂ ਨੂੰ ਇਤਿਹਾਸ ਬਾਰੇ ਜਾਣੂ ਪਹਿਲਾਂ ਕਰਵਾਇਆ ਜਾਂਦਾ ਗਾ। ਕੁਛ ਦਿਨ ਜੋ ਇੱਥੇ ਕਲਾਸਾਂ ਲਾਈਆਂ ਜਾਂਦੀਆਂ ਨੇ, ਬੱਚਿਆਂ ਨੂੰ ਸਿਖਾਇਆ ਜਾਂਦਾ ਗਾ ਤੇ ਅਖੀਰਲੇ ਦਿਨ ਜੋ ਇੱਥੇ ਇੱਕ ਟੈਸਟ ਲਿਆ ਜਾਂਦਾ ਗਾ ਤੇ ਉਹਨਾਂ ਨੂੰ ਪ੍ਰਾਈਜ਼ ਵੀ ਦਿੱਤੇ ਜਾਂਦੇ ਆ, ਇਨਾਮ ਵੀ ਵੰਡੇ ਜਾਂਦੇ ਆ। ਤੇ ਅੱਜ ਇਨਾਮ ਵੰਡ ਸਮਾਰੋਹ ਵੀ ਕੀਤਾ ਗਿਆ ਤੇ ਕੁਝ ਬੱਚਿਆਂ ਨੇ ਆਪਣੀ ਕਲਾ ਦੇ ਜੌਹਰ ਵੀ ਇੱਥੇ ਦਿਖਾਏ।
ਤੇ ਉਹ ਜੋ ਬੱਚੇ ਸਾਡੇ ਨਾਲ ਵੀ ਹਾਜ਼ਰ ਨੇ, ਆ ਤੁਸੀਂ ਦੇਖ ਸਕਦੇ ਹੋ ਬੱਚੇ ਖੜ੍ਹੇ ਨੇ ਤੇ ਆਪਣੀਆਂ ਬੀਬੀਆਂ ਵੀ ਨੇ ਜੋ ਗੁੱਡੀਆਂ ਬਹੁਤ ਵਧੀਆ ਇਹਨਾਂ ਨੇ ਸ਼ਬਦ ਗਾਇਨ ਕੀਤੇ ਆ, ਤਾਂ ਕਵੀਸ਼ਰੀ ਵੀ ਕੀਤੀ ਆ, ਉਹ ਵੀ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਤਾਂ ਤੁਹਾਨੂੰ ਸੁਣਾਵਾਂਗੇ ਵੀ। ਸਾਡੇ ਨਾਲ ਖਾਸ ਤੌਰ 'ਤੇ ਹਾਜ਼ਰ ਨੇ ਬਾਬਾ ਗੁਰਜੀਤ ਸਿੰਘ ਜੀ, ਜੋ ਹੈੱਡ ਗ੍ਰੰਥੀ ਨੇ ਅੰਦਰਲੇ ਗੁਰਦੁਆਰਾ ਸਾਹਿਬ ਦੇ, ਜੋ ਇਹਨਾਂ ਦੀ ਮਿਹਨਤ ਸਦਕਾ ਹੀ ਇਹ ਜੋ ਇਹ ਉਪਰਾਲਾ ਹਰ ਸਾਲ ਕਰਵਾਇਆ ਜਾਂਦਾ ਹੈਗਾ। ਪਿਛਲੇ ਸਾਲ ਵੀ ਤੁਸੀਂ ਦੇਖੋਗੇ The Vision Punjab ਦੇ ਚੈਨਲ 'ਤੇ ਇਹ ਖਾਸ ਜੋ ਪੇਸ਼ਕਸ਼ ਦਿਖਾਈ ਗਈ ਸੀਗੀ ਤੇ ਅੱਜ ਵੀ ਅਸੀਂ ਕਵਰੇਜ ਕਰਨ ਆਏ ਹਾਂ ਤੇ ਖਾਸ ਤੌਰ 'ਤੇ ਇੱਥੇ ਪਹੁੰਚੇ ਹਾਂ ਤੇ ਸਾਡੇ ਨਾਲ ਬੱਚੇ ਵੀ ਇੱਥੇ ਹਾਜ਼ਰ ਨੇ। ਬੱਚੇ ਬਹੁਤ ਉਤਸ਼ਾਹ ਦੇ ਵਿੱਚ ਦਿਖਾਈ ਦੇ ਰਹੇ ਨੇ ਤੇ ਕੁਝ ਬੱਚਿਆਂ ਨੇ ਜੋ ਪਾਰਟੀਸਪੇਟ ਕੀਤਾ ਸੀਗਾ, ਕੌਣ ਸੀਗੇ?
ਸਾਰਿਆਂ ਨੇ ਕੀਤਾ ਜੀ।
ਸਾਰਿਆਂ ਨੇ ਕੀਤਾ ਗਾ। ਠੀਕ ਆ, ਤੁਹਾਡੇ ਚੋਂ ਕੁਝ ਸੁਣਾ ਸਕਦਾ ਗਾ ਹੁਣ ਇੱਥੇ ਆ ਕੇ? ਪੁੱਛਦੇ ਹਾਂ ਆਪਾਂ, ਤੁਹਾਨੂੰ ਪਤਾ ਪੰਜ ਪਿਆਰਿਆਂ ਦੇ ਨਾਮ? ਬੋਲੋਗੇ?
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਤੁਹਾਡਾ ਨਾਮ ਕੀ ਹੈ?
ਗੁਰਵੀਰ ਸਿੰਘ।
ਗੁਰਵੀਰ ਸਿੰਘ। ਅੱਛਾ ਗੁਰਵੀਰ ਸਿੰਘ, ਬੱਚੇ, ਚਾਰ ਸਾਹਿਬਜ਼ਾਦਿਆਂ ਦੇ ਨਾਮ ਦੱਸੋ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਤੁਹਾਨੂੰ ਪਤਾ ਜੋ ਖਾਲਸਾ ਸਾਜਨਾ ਦਿਵਸ ਆਪਾਂ ਮਨਾਉਂਦੇ ਹਾਂ, ਇਹ ਕਿਹੜੇ ਸੰਨ 'ਚ ਖਾਲਸਾ ਸਾਜਨਾ ਗਏ?
1666 ਈਸਵੀ।
ਚਲੋ ਕੋਈ ਗੱਲ ਨਹੀਂ, ਪਰ ਫਿਰ ਵੀ ਤੁਹਾਡੀ ਉਮਰ ਦੇ ਨਾਲ ਜੇ ਦੇਖਿਆ ਜਾਵੇ ਵੀ ਇਹਨਾਂ ਦੀ ਜੋ ਸਿੱਖਿਆ ਜੋ ਬਹੁਤ ਵਧੀਆ ਦਿੱਤੀ ਗਈ ਹੈ। ਬਾਬਾ ਜੀ, ਇਹ ਤੁਹਾਡੀ ਮਿਹਨਤ ਸਦਕਾ ਗਾ। ਤੇ ਬੱਚੇ, ਤੁਹਾਡੇ ਚੋਂ ਕੌਣ ਕਵਿਤਾ ਸੁਣਾਉਣਾ ਚਾਹੁੰਦਾ ਜਾਂ ਕੁਛ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੱਛਮੀ ਹਨੇਰੀ ਜਿਵੇਂ ਝੁੱਲ ਗਈ ਪੰਜਾਬ ਤੇ, ਕੌੜੀ ਤਨਹਾਈ ਹੋਈ ਜਾਂਦੀ ਐ ਰਬਾਬ ਤੇ। ਪੱਛਮੀ ਹਨੇਰੀ ਜਿਵੇਂ ਝੁੱਲ ਗਈ ਪੰਜਾਬ ਤੇ, ਕੌੜੀ ਤਨਹਾਈ ਹੋਈ ਜਾਂਦੀ ਐ ਰਬਾਬ ਤੇ।
ਮਿੱਟੀ ਰੋਲਦੇ ਫਿਰਨ ਸਰਦਾਰੀ,
ਭੈਣਾਂ ਸਿਰ ਹੈ ਨੀ ਚੁੰਨੀਆਂ, ਵੀਰੇ ਫਿਰਦੇ ਨੇ ਪਗੜੀ ਉਤਾਰੀ। ਭੈਣਾਂ ਸਿਰ ਹੈ ਨੀ ਚੁੰਨੀਆਂ, ਵੀਰੇ ਫਿਰਦੇ ਨੇ ਪਗੜੀ ਉਤਾਰੀ। ਭੈਣਾਂ ਸਿਰ ਹੈ ਨੀ ਚੁੰਨੀਆਂ। ਕੇਸ ਦਾੜ੍ਹੀ ਮੁੱਛਾਂ ਬਹੁਤੇ ਵੀਰਾਂ ਨੇ ਮੁਨਾਈਆਂ ਨੇ, ਸਹੇਲੀਆਂ ਕਮਾਨ ਵਾਂਗੂ ਭੈਣਾਂ ਨੇ ਕਰਾਈਆਂ ਨੇ। ਕੇਸ ਦਾੜ੍ਹੀ ਮੁੱਛਾਂ ਬਹੁਤੇ ਵੀਰਾਂ ਨੇ ਮੁਨਾਈਆਂ ਨੇ, ਸਹੇਲੀਆਂ ਕਮਾਨ ਵਾਂਗੂ ਭੈਣਾਂ ਨੇ ਕਰਾਈਆਂ ਨੇ।
ਕੈਸੀ ਚੱਲ ਪਈ ਏ ਚੰਦਰੀ ਬਿਮਾਰੀ,
ਭੈਣਾਂ ਸਿਰ ਹੈ ਨੀ ਚੁੰਨੀਆਂ, ਵੀਰੇ ਫਿਰਦੇ ਨੇ ਪਗੜੀ ਉਤਾਰੀ। ਭੈਣਾਂ ਸਿਰ ਹੈ ਨੀ ਚੁੰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਚਿਆਂ ਨੇ ਬਹੁਤ ਹੀ ਵਧੀਆ ਜੋ ਇੱਕ ਕਵਿਤਾ ਸੁਣਾਈ ਆ ਤੇ ਇਸੇ ਤਰ੍ਹਾਂ ਦੇ ਇੱਥੇ ਕਲਾ ਦੇ ਜੌਹਰ ਦੇਖਣ ਨੂੰ ਮਿਲੇ ਆ। ਬੱਚਿਆਂ ਨੇ ਆਪਣੀ ਆਪਣੀ ਜੋ ਕਲਾ ਦਿਖਾਈ ਆ ਤੇ ਜੋ ਉਹਨਾਂ ਨੂੰ ਸਿਖਾਇਆ ਗਿਆ ਹੈਗਾ, ਇਤਿਹਾਸ ਤੋਂ ਜਾਣੂ ਕਰਵਾਇਆ ਹੈਗਾ, ਬਾਬਾ ਜੀ ਦੀ ਮਿਹਨਤ ਸਦਕਾ ਹੀ ਇਹ ਸਭ ਕੁਛ ਜੋ ਨੇਪਰੇ ਚੜ੍ਹਿਆ ਹੈਗਾ ਤੇ ਜੋ ਬੱਚਿਆਂ ਨੂੰ ਸਿਖਾਇਆ ਗਿਆ ਹੈਗਾ, ਉਹਨਾਂ ਦੇ ਟੈਸਟ ਵੀ ਲਏ ਗਏ ਆ। ਜਿਵੇਂ ਇੱਕ ਛੋਟੇ ਜਿਹੇ ਬੱਚੇ ਨੇ ਬਹੁਤ ਹੀ ਵਧੀਆ ਜੋ ਇਹਨਾਂ ਨੂੰ ਗਿਆਨ ਪ੍ਰਾਪਤ ਆ ਤੇ ਇਹਨਾਂ ਨੇ ਸਾਡੇ ਨਾਲ ਸਾਂਝਾ ਕੀਤਾ ਤੇ ਦੱਸਿਆ। ਇੱਕ ਛੋਟੇ ਜਿਹੇ ਬੱਚੇ ਨੂੰ ਇਸ ਤਰ੍ਹਾਂ ਯਾਦ ਰਹਿਣਾ ਬਹੁਤ ਵੱਡੀ ਗੱਲ ਹੁੰਦੀ ਆ। ਸਾਡੀ ਉਮਰ ਦੇ ਜੋ ਕਹਿ ਸਕਦੇ ਹਾਂ ਵੀ ਸਾਨੂੰ ਵੀ ਨਹੀਂ ਇਸ ਤਰ੍ਹਾਂ ਇਤਿਹਾਸ ਬਾਰੇ ਇੰਨਾ ਪਤਾ ਹੁੰਦਾ, ਜੋ ਛੋਟੇ ਛੋਟੇ ਬੱਚਿਆਂ ਨੂੰ ਜਾਣੂ ਕਰਵਾਇਆ ਗਿਆ।
ਇਸ ਦੇ ਲਈ ਵਧਾਈ ਦੇ ਪਾਤਰ ਨੇ ਸਾਡੇ ਬਾਬਾ ਜੀ ਗੁਰਜੀਤ ਸਿੰਘ ਜੀ। ਤੇ ਹੁਣ ਸਾਡੇ ਬਾਬਾ ਜੀ ਸਾਡੇ ਨਾਲ ਨੇ। ਬਾਬਾ ਜੀ, ਤੁਸੀਂ ਜੋ ਇੱਥੇ ਹੁੰਦਾ ਆਇਆ ਗਾ ਜਾਂ ਤੁਹਾਡੇ ਕੰਨੀਓ ਜੋ ਸਿੱਖਿਆ ਦਿੱਤੀ ਜਾ ਰਹੀ ਹੈ, ਉਸ ਦੇ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਚਾਨਣਾ ਪਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਾਸ ਗੁਰਜੀਤ ਸਿੰਘ, ਮੈਂ ਪਿੰਡ ਜਲਾਲਦੀਵਾਲ ਨਗਰ ਦੇ ਵਿੱਚ ਤਕਰੀਬਨ ਮੈਨੂੰ 15 ਸਾਲ ਹੋ ਗਏ ਜੀ ਗੁਰਦੁਆਰਾ ਸਾਹਿਬ ਡਿਊਟੀ ਕਰਦਿਆਂ ਨੂੰ, ਤੇ ਗੁਰੂ ਦੀ ਕਿਰਪਾ ਰਹਿਮਤ ਬਖਸ਼ਿਸ਼ ਦੇ ਪਾਤਰ ਬਣ ਰਹੇ ਹਾਂ। ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਨੌਜਵਾਨ ਵੀਰ, NRI ਵੀਰ, ਗੁਰਦੁਆਰਾ ਸਾਹਿਬ ਜੀ ਦੀ ਪ੍ਰਬੰਧਕ ਕਮੇਟੀ, ਹੋਰ ਵੀਰਾਂ ਵੱਲੋਂ ਇਹ ਸਾਰਾ ਜੋ ਪ੍ਰਬੰਧ ਹੈ, ਰਲ ਮਿਲ ਕੇ ਅਸੀਂ ਹਰ ਸਾਲ ਬੱਚਿਆਂ ਦੀ ਕਲਾਸਾਂ ਇਹ ਲਾਉਂਦੇ ਹਾਂ। ਖਾਸ ਕਰਕੇ ਅੱਗੇ ਜਾ ਕੇ ਜੂਨ ਦੀਆਂ ਛੁੱਟੀਆਂ ਵਿੱਚ ਵੀ ਬੱਚੇ ਫ੍ਰੀ ਹੁੰਦੇ ਆ, ਉਦੋਂ ਵੀ ਕਲਾਸਾਂ ਨਾਲ ਲਾਈ ਦੀਆਂ। ਤੇ ਬੱਚਿਆਂ ਨੂੰ ਪਹਿਲਾਂ ਅਸੀਂ ਕੁਐਸਚਨ ਲਿਖ ਕੇ ਦਿੱਤੇ, ਨਾਲ ਉਹਨਾਂ ਨੂੰ ਜੋ ਗੁਰੂ ਸਾਹਿਬ ਜੀ ਦੇ ਮੇਨ ਪੰਜ ਤਖਤ, ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 10 ਗੁਰੂ ਸਾਹਿਬਾਨਾਂ ਦੇ ਨਾਮ, ਚਾਰ ਕੁਰਹਿਤਾਂ, ਜਿਹੜੇ ਇਹ ਖਾਸ ਕਰਕੇ ਮੈਂ ਕਿਹਾ ਵੀ ਇਹ ਬੱਚਿਆਂ ਨੂੰ ਸਾਡਿਆਂ ਨੂੰ ਜ਼ਰੂਰੀ ਆ ਯਾਦ ਹੋਣੇ ਵੀ ਚਾਹੀਦੇ ਆ ਜੀ। ਠੀਕ ਆ ਜੀ। ਇਹ ਛੋਟਾ ਜਿਹਾ ਸਾਡਾ ਉਪਰਾਲਾ ਗੁਰੂ ਦੀ ਸੰਗਤ ਦੇ ਨਾਲ ਰਲ ਕੇ, ਗੁਰਦੁਆਰਾ ਸਾਹਿਬ ਜੀ ਦੀ ਪ੍ਰਬੰਧਕ ਕਮੇਟੀ ਦੇ ਨਾਲ ਰਲ ਕੇ, ਤੇ ਨੌਜਵਾਨ ਜਿਹੜੇ ਵੀਰ ਨੇ ਸਾਡੇ, ਜਿਹੜਾ ਨੌਜਵਾਨ ਸੇਵਾ ਕਰਦੇ ਨੇ ਸਾਡੇ ਲੰਗਰ ਹਾਲ ਦੇ ਵਿੱਚ, ਤੇ NRI ਵੀਰ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਇਹ ਹਰ ਸਾਲ ਪ੍ਰਬੰਧ ਕਰਦੇ ਹਾਂ ਜੀ। ਸੰਗਤਾਂ ਦਾ ਬਹੁਤ ਸਹਿਯੋਗ ਹੈ ਤੇ ਨਾਲ ਇਹ ਜਿਹੜੇ ਬੱਚੇ ਨੇ ਇਹ ਬਹੁਤ ਸਹਿਯੋਗ ਦਿੰਦੇ ਨੇ, ਕਿਉਂਕਿ 3, 3:30 ਵਜੇ ਦੇ ਕਰੀਬ ਇਹਨਾਂ ਨੂੰ ਸਕੂਲ 'ਚੋਂ ਛੁੱਟੀ ਹੁੰਦੀ ਸੀ ਤੇ 4 ਵਜੇ ਤੋਂ ਪਹਿਲਾਂ ਇਹਨਾਂ ਨੇ ਗੁਰੂ ਘਰ ਵਿਖੇ ਪਹੁੰਚ ਕੇ ਸਮੇਂ ਸਿਰ 2-2 ਘੰਟੇ ਅਸੀਂ ਲਗਾਤਾਰ ਇਹਨਾਂ ਦੇ ਬੱਚਿਆਂ ਤੇ ਮਿਹਨਤ ਕੀਤੀ। ਗੁਰੂ ਦੀ ਕਿਰਪਾ ਰਹਿਮਤ ਬਖਸ਼ਿਸ਼ ਸਦਕਾ ਆਪ ਜੀ ਦੇ ਸਾਹਮਣੇ ਹੀ ਹੈ ਗੁਰੂ ਪਿਆਰੇ। ਹਾਂਜੀ,
ਬਹੁਤ ਬਹੁਤ ਧੰਨਵਾਦ ਬਾਬਾ ਜੀ, ਜੋ ਤੁਸੀਂ ਇਹ ਜੋ ਕਰ ਰਹੇ ਹੋ। ਵੈਸੇ ਤਾਂ ਕਿਹਾ ਜਾਵੇ ਵੀ ਹੈੱਡ ਗ੍ਰੰਥੀ ਬਹੁਤ ਹੁੰਦੇ ਆ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਹੈਗੇ ਵੀ ਨੇ, ਪਰ ਇਸ ਤਰ੍ਹਾਂ ਦਾ ਉਪਰਾਲਾ ਕੋਈ ਕੋਈ ਹੀ ਕਰਦਾ ਹੈਗਾ ਜੋ ਬੱਚਿਆਂ ਨੂੰ ਗੁਰੂ ਦੇ ਲੜ ਲਾ ਰਹੇ ਨੇ। ਇਹ ਬਾਬਾ ਜੀ ਦੀ ਮਿਹਨਤ ਆ ਤੇ ਰੰਗ ਵੀ ਲਿਆ ਰਹੀ ਹੈ ਇਹ ਮਿਹਨਤ। ਤੇ ਸਾਡੇ ਜੋ ਪਿੰਡ ਦੇ ਬੱਚੇ ਨੇ ਉਹ ਕਾਫੀ ਜੋ ਗੁਰੂ ਦੇ ਨਾਲ ਜੁੜੇ ਨੇ ਤੇ ਛੋਟੀ ਉਮਰਾਂ ਦੇ ਵਿੱਚ ਹੀ ਉਹਨਾਂ ਨੇ ਅੰਮ੍ਰਿਤਪਾਨ ਕੀਤਾ ਗਾ ਤੇ ਹੁਣ ਆਉਣ ਵਾਲੇ ਸਮੇਂ 'ਚ ਹੋਰ ਵੀ ਬੱਚੇ ਜੋ ਅੰਮ੍ਰਿਤ ਛਕਣਗੇ।
ਇਹ ਦੇਖੋ ਜੀ, ਇਹ ਸਾਰੇ ਬੱਚਿਆਂ ਨੇ ਹੁਣ ਅੰਮ੍ਰਿਤ ਛਕਣਾ।
ਬਹੁਤ ਹੀ ਹਾਂਜੀ ਬਿਲਕੁਲ, ਮੈਂ ਦੇਖਿਆ ਜੀ ਜੋ ਛੋਟੇ ਛੋਟੇ ਬੱਚੇ ਆ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੋਇਆ ਹੈਗਾ ਤੇ ਬਹੁਤ ਹੀ ਵਧੀਆ ਗੱਲ ਹੈ ਜੋ ਇਹ ਗੁਰੂ ਦੇ ਲੜ ਲੱਗੇ ਆ।
ਇਹ ਬੱਚੇ ਤਿਆਰੀ ਕਰ ਰਹੇ ਨੇ ਅੰਮ੍ਰਿਤ।
ਇਹ ਤੁਹਾਡੀ ਮਿਹਨਤ ਸਦਕਾ ਹੀ ਹੈ ਬਾਬਾ ਜੀ। ਪਹਿਲਾਂ ਤਾਂ ਅਸੀਂ ਤਾਂ ਸਾਡੀ ਟੀਮ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜੋ ਬੱਚਿਆਂ ਨੂੰ ਤੁਸੀਂ ਇਸ ਤਰ੍ਹਾਂ ਸਿੱਖੀ ਦੇ ਨਾਲ ਜੋੜਦੇ ਹੋ ਤੇ ਉਪਰਾਲਾ ਹਰ ਪਿੰਡ ਪਿੰਡ ਵਿੱਚ ਹੋਣਾ ਚਾਹੀਦਾ ਹੈਗਾ, ਤੇ ਕਿਉਂਕਿ ਇਸੇ ਤਰ੍ਹਾਂ ਬੱਚਿਆਂ ਦਾ ਉਤਸ਼ਾਹ ਵੱਧਦਾ ਹੈਗਾ।
ਬਹੁਤ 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 ਜੀ।
ਤੇ ਕਈ ਸਾਲਾਂ ਤੋਂ ਅਸੀਂ ਇੱਥੇ ਦੇਖ ਰਹੇ ਹਾਂ ਵੀ ਜੋ ਬਾਬਾ ਜੀ ਦਾ ਇਹ ਉਪਰਾਲਾ ਚੱਲਦਾ ਆ ਰਿਹਾ ਹੈਗਾ ਤੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਵੀ ਮੇਰੇ ਹਿਸਾਬ ਨਾਲ ਜੋ ਇਹ ਸਿੱਖ ਲੈਣੀ ਚਾਹੀਦੀ ਆ ਤੇ ਉੱਥੇ ਵੀ ਇਸ ਤਰ੍ਹਾਂ ਦੇ ਜੋ ਕਾਰਜ ਹੋਣੇ ਚਾਹੀਦੇ ਆ। ਸਾਡੇ ਤੌਰ 'ਤੇ ਜੋ ਬੱਚਿਆਂ ਨੂੰ ਇੱਥੇ ਭੇਜਦੇ ਨੇ ਮਾਪੇ ਜਾਂ ਮਾਵਾਂ, ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਦੀ ਕਿੰਨੀ ਕੁ ਮਿਹਨਤ ਆ ਇਸ ਦੇ ਪਿੱਛੇ ਜਾਂ ਉਹ ਕੀ ਸੋਚ ਰੱਖਦੇ ਆ ਗੁਰਸਿੱਖੀ ਨੂੰ ਲੈ ਕੇ। ਤੇ ਸਾਡੇ ਨਾਲ ਬੀਬੀਆਂ ਖੜੀਆਂ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬੀਬੀ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਗੁਰਮੀਤ ਕੌਰ ਹੈ ਜੀ।
ਗੁਰਮੀਤ ਕੌਰ ਜੀ, ਤੁਹਾਨੂੰ ਕੀ ਲੱਗਦਾ ਹੈਗਾ ਵੀ ਗੁਰਸਿੱਖ, ਵੈਸੇ ਤਾਂ ਤੁਸੀਂ ਸਾਬਤ ਸੂਰਤ ਤੋਂ ਅੰਮ੍ਰਿਤ ਛਕਿਆ ਹੋਇਆ ਹੈਗਾ, ਬੱਚਿਆਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਵੀ ਬੱਚਿਆਂ ਨੂੰ ਇਸ ਰਸਤੇ 'ਤੇ ਚੱਲਣਾ ਚਾਹੀਦਾ ਹੈਗਾ ਜਾਂ ਸਾਡੀ ਆਉਣ ਵਾਲੀ ਜੋ ਨਸਲ ਆ ਜਾਂ ਪੀੜ੍ਹੀ ਆ ਗੁਰਸਿੱਖੀ ਦੇ ਨਾਲ ਜੁੜੇ, ਇਹ ਚੰਗੀ ਗੱਲ ਆ?
ਹਾਂਜੀ, ਇਹ ਬਹੁਤ ਜ਼ਰੂਰੀ ਵੀ ਆ ਅਤੇ ਬਹੁਤ ਚੰਗੀ ਗੱਲ ਵੀ ਆ। ਸਭ ਤੋਂ ਪਹਿਲਾਂ ਤਾਂ ਵੀ ਜੇ ਆਪਾਂ ਬੱਚਿਆਂ ਨੂੰ ਇਸ ਰਾਹ 'ਤੇ ਲਾਉਣਾ ਤਾਂ ਮਾਂ ਪਿਓ ਦਾ ਇਸ ਰਾਹ 'ਤੇ ਚੱਲਣਾ ਬਹੁਤ ਜ਼ਰੂਰੀ ਆ। ਜੇ ਮਾਵਾਂ ਆਪ ਇਸ ਰਾਸਤੇ ਚੱਲਣਗੀਆਂ ਤਾਂ ਹੀ ਬੱਚਿਆਂ ਨੂੰ ਉਹ ਪ੍ਰੇਰਿਤ ਕਰ ਸਕਦੀਆਂ ਕਿ ਬਾਕੀ ਹੁਣ ਮਾਵਾਂ ਦਾ ਰੋਲ ਹੁੰਦਾ, ਅਸੀਂ ਸਭ ਕੁਛ ਕਰਦੇ ਹਾਂ, ਬੱਚਿਆਂ ਨੂੰ ਪੜ੍ਹਾਉਣ ਵੀ ਭੇਜਦੇ ਹਾਂ, ਸੁਬਾਹ ਉਠਾਉਂਦੇ ਹਾਂ, ਸਾਰਾ ਕੁਛ ਹੀ ਉਹਨਾਂ ਨੂੰ ਕਹਿੰਦੇ ਹਾਂ ਵੀ ਖੇਡਾਂ ਵੀ ਖੇਡੋ, ਸਾਰਾ ਕੁਛ, ਪਰ ਇਹ ਚੀਜ਼ ਨੂੰ ਵੀ ਸਾਨੂੰ ਉਹਨਾਂ ਨੂੰ ਕਰਨਾ ਚਾਹੀਦਾ ਕਿ ਵੀ ਸਾਨੂੰ ਬਾਣੀ ਦੇ ਨਾਲ ਵੀ ਬੱਚਿਆਂ ਨੂੰ ਪੂਰਾ ਜੋੜਨਾ ਚਾਹੀਦਾ ਗਾ, ਵੀ ਉਹਨਾਂ ਨੂੰ ਅੰਮ੍ਰਿਤ ਵੇਲੇ ਉਠਾਉਣ ਦੀ ਆਦਤ ਪਾਉਣੀ ਚਾਹੀਦੀ ਆ, ਗੁਰਦੁਆਰਾ ਸਾਹਿਬ ਜਾਣ ਜਾਣ ਲਈ ਕਹਿਣਾ ਚਾਹੀਦਾ ਕਿ ਵੀ ਬਾਕੀ ਵੀ ਜਿਵੇਂ ਆਪਾਂ ਜੋ ਵੀ ਇਹਨਾਂ ਦੀ ਫਿਕਰ ਕਰਕੇ ਕਰਦੇ ਹਾਂ ਸਾਰਾ ਕੁਛ, ਇਸ ਤਰ੍ਹਾਂ ਹੀ ਆਪਾਂ ਨੂੰ ਗੁਰੂ ਸਾਹਿਬ ਦੇ ਚਰਨਾਂ ਨਾਲ ਵੀ ਬੱਚਿਆਂ ਨੂੰ ਛੋਟੀ ਉਮਰ ਤੋਂ ਹੀ ਜੋੜਨਾ ਚਾਹੀਦਾ ਗਾ, ਕਿਉਂਕਿ ਇਹ ਛੋਟੀ ਉਮਰ ਦੇ ਵਿੱਚ ਬੱਚਾ ਜਲਦੀ ਜੁੜਦਾ ਹੈ ਗੁਰੂ ਸਾਹਿਬ ਦੇ ਨਾਲ। ਅਤੇ ਜਿਵੇਂ ਜਿਵੇਂ ਫਿਰ ਉਹ ਬਾਹਰ ਆਪਣੇ ਸੰਗਤ ਰੱਖਦਾ ਵਾ, ਜਿਵੇਂ ਜਿਵੇਂ ਦੇ ਬੱਚਿਆਂ ਨਾਲ ਰਹਿੰਦਾ ਗਾ, ਹੋ ਸਕਦਾ ਉਦੋਂ ਉਹਨੂੰ ਥੋੜ੍ਹਾ ਜਿਹਾ ਟਾਈਮ ਲੱਗੇ ਜਾਂ ਹੋ ਸਕਦਾ ਉਹ ਨਾ ਵੀ ਆਵੇ ਇਸ ਰਸਤੇ 'ਤੇ, ਪਰ ਜਿੰਨਾ ਜ਼ਰੂਰੀ ਆ ਵੀ ਉਹਨਾਂ ਨੂੰ ਛੋਟੀ ਉਮਰ ਦੇ ਵਿੱਚ ਹੀ ਇੱਧਰਲੇ ਰਾਹ 'ਤੇ ਗੁਰੂ ਸਾਹਿਬ ਦੇ ਚਰਨਾਂ ਨਾਲ ਜ਼ਰੂਰ ਜੋੜਨਾ ਚਾਹੀਦਾ, ਕਿਉਂਕਿ ਇਹੀ ਚੀਜ਼ ਜਿਹੜੀ ਹੈਗੀ ਆ ਕੰਮ ਆਉਣ ਵਾਲੀ ਆ। ਬਾਕੀ ਸਭ ਵੀ ਠੀਕ ਆ, ਉਹ ਦੁਨਿਆਵੀ ਚੀਜ਼ਾਂ ਨੇ, ਜੋ ਵੀ ਆਪਾਂ ਕਰਦੇ ਹਾਂ ਦੁਨਿਆਵੀ ਦੁਨੀਆਂਦਾਰੀ ਦਾ ਧਿਆਨ ਰੱਖ ਕੇ ਕਰਦੇ ਹਾਂ, ਪਰ ਇਹ ਚੀਜ਼ ਸਾਡੀ ਰੂਹ ਦੇ ਨਾਲ ਹੀ ਰਹਿਣੀ ਆ, ਆਤਮਾ ਦੇ ਨਾਲ ਹੀ ਰਹਿਣੀ ਆ। ਇਸ ਚੀਜ਼ ਨੇ ਸਾਡਾ ਦਰਗਾਹ ਦੇ ਵਿੱਚ ਲੇਖਾ ਜੋਖਾ ਕਰਨਾ ਗਾ, ਤਾਂ ਇਹ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂ ਬੱਚੇ ਅੱਜ ਕੱਲ੍ਹ ਬਹੁਤ ਗਲਤ ਰਾਹ 'ਤੇ ਜਾ ਰਹੇ ਨੇ, ਬੱਚੇ ਨਸ਼ਿਆਂ ਵੱਲ ਜਾ ਰਹੇ ਨੇ, ਕੁੜੀਆਂ ਵੀ ਅੱਜ ਕੱਲ੍ਹ ਰੀਲਾਂ ਵਗੈਰਾ ਬਹੁਤ ਬਣਾ ਰਹੀਆਂ ਨੇ, ਅਤੇ ਇਹਨਾਂ ਚੀਜ਼ਾਂ ਤੋਂ ਬੱਚਿਆਂ ਨੂੰ ਸਾਨੂੰ ਹੀ ਵਰਜਣਾ ਪੈਣਾ ਵਾ, ਕਿਉਂਕਿ ਉਹ ਤਾਂ ਛੋਟੇ ਆ, ਉਹਨਾਂ ਨੂੰ ਨਹੀਂ ਪਤਾ ਕੀ ਸਹੀ ਆ ਕੀ ਗਲਤ ਆ। ਸਾਨੂੰ ਮਾਵਾਂ ਨੂੰ ਬਹੁਤ ਜ਼ਿੰਮੇਵਾਰੀ ਨਾਲ ਇਹ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਗਾ, ਪੂਰੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਜਿੱਥੇ ਅਸੀਂ ਬਾਕੀ ਸਾਰੇ ਕੰਮਾਂ ਲਈ ਪ੍ਰੇਰਿਤ ਕਰਦੇ ਹਾਂ, ਤਾਂ ਗੁਰਦੁਆਰਾ ਸਾਹਿਬ ਗੁਰੂ ਚਰਨਾਂ ਨਾਲ ਜੋੜਨਾ ਵੀ ਇੱਕ ਮਾਂ ਦਾ ਬਹੁਤ ਵੱਡਾ ਫਰਜ਼ ਆ, ਇਹ ਜ਼ਰੂਰੀ ਆ। ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਜਿਵੇਂ ਬੀਬੀ ਜੀ ਨੇ ਕਿਹਾ ਵੀ ਜੋ ਇਹ ਇੱਕ ਜ਼ਿੰਮੇਵਾਰੀ ਬਣਦੀ ਆ, ਮਾਵਾਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹ ਆਪਦੇ ਬੱਚਿਆਂ ਨੂੰ ਇਹ ਸੇਧ ਦੇਣ ਜੋ ਉਹ ਬੱਚੇ ਆਉਣ ਵਾਲੇ ਸਮੇਂ 'ਚ ਗੁਰੂ ਦੇ ਲੜ ਲੱਗਣ, ਕਿਉਂਕਿ ਅੱਜ ਦਾ ਜੋ ਟਾਈਮ ਚੱਲ ਰਿਹਾ ਹੈਗਾ, ਜਿਵੇਂ ਕਿ ਬੀਬੀ ਜੀ ਨੇ ਕਿਹਾ ਵੀ ਬੱਚੇ ਕੁਝ ਹੋਰ ਪਾਸੇ ਨੂੰ ਚੱਲ ਪਏ ਆ, ਰੀਲਾਂ ਵਗੈਰਾ ਇਸ ਤਰ੍ਹਾਂ ਦੀਆਂ ਚੀਜ਼ਾਂ ਬਣਨ ਲੱਗ ਗਈਆਂ ਜਾਂ ਇੰਟਰਟੇਨਮੈਂਟ ਕੰਨੀ ਜਾਣ ਲੱਗ ਗਏ ਆ। ਪਰ ਜੋ ਗੁਰਸਿੱਖੀ ਦੇ ਨਾਲ ਜੁੜਨ ਨਾਲ ਕੀ ਆ, ਬੱਚੇ ਨੂੰ ਵਧੀਆ ਸੇਧ ਮਿਲਦੀ ਆ। ਗੁਰੂਆਂ ਦੇ ਮਾਂ-ਬਾਪ ਦੀ ਦੋਨਾਂ ਦੀ ਹੀ ਇਹ ਡਿਊਟੀ ਆ ਵੀ ਜੋ ਆਪਦੇ ਬੱਚਿਆਂ ਨੂੰ ਸਿੱਖੀ ਇਤਿਹਾਸ ਨਾਲ ਜੋੜਨ ਤੇ ਗੁਰਬਾਣੀ ਦੇ ਲੜ ਲਾਉਣ। ਤੁਸੀਂ ਦੇਖਦੇ ਰਹੋ The Vision Punjab, ਮੈਂ ਹਾਂ ਗੁਰਜੀਤ ਸਿੰਘ। ਬਹੁਤ ਬਹੁਤ ਧੰਨਵਾਦ।